ਪੱਕੀ ਚੇਤਾਵਨੀ ਦਿੰਦਾ ਕਿ ਮੈਂ ਹਰਪ੍ਰੀਤ ਸਿੰਘ ਮੱਖੂ ਦਾ ਚੈਨਲ ਬੰਦ ਕਰਾਉਂਗਾ ਇਸ ਬੰਦੇ ਨੇ ਗਾਈਡਲਾਈਨਸ ਜਿਹੜੀਆਂ ਹੁੰਦੀਆਂ ਜਿਹੜੀਆਂ ਗਾਈਡਲਾਈਨਸ ਦਿੰਦੇ ਆ ਪੂਰੀਆਂ ਨਹੀਂ ਕੀਤੀਆਂ ਹੋਈਆਂ ਸੋ ਹਾਈ ਕੋਰਟ ਦੇ ਵਿੱਚ ਮੈਂ ਇਹ ਸਾਰਾ ਮੈਟਰ ਰੱਖਣ ਜਾ ਰਿਹਾ ਹਾਂ ਇਹ ਜਿੰਨੇ ਵੀ ਪੱਤਰਕਾਰ ਬਣੇ ਹੋਏ ਆ ਆਪਣੇ ਆਪ ਨੂੰ ਇੱਕ ਦੂਜਾ ਖੋਤਾ ਥੋਥਾ ਚੰਨਾ ਸਵੇਰੇ ਭੌਂਕੀ ਜਾਂਦਾ ਸੀ ਉੱਠ ਕੇ ਟਾਈਮ ਬੰਨ ਲਓ ਫਲਾਣਾ ਕਰ ਲਓ ਪ੍ਰਵਾਹ ਕਿਸੇ ਓੜ ਨਾ ਬੰਦੀ ਟਾਈਮ ਮੜਕੇ ਤੇਰੇ ਹਾਲਾਤ ਬਹੁਤ ਮਾੜੇ ਕਰ ਦੇਣੇ ਆ ਪੁਲਿਸ ਨੇ ਦੂਜੀ ਗੱਲ ਜਿਨ੍ਹਾਂ ਨੇ ਗੇਮਾਂ ਖੇਡਣੀਆਂ ਹੁੰਦੀਆਂ ਹਨ ਨਾ ਉਹ ਇਹ ਜਿਹੇ ਥੋਥੀਆਂ ਚਾਲਾਂ ਨਹੀਂ ਚਲਦੇ ਸਮਝਦਾ ਪਿੰਡਵਾਦ ਸ਼ਹਿਰਵਾਦ ਇਹ ਸਾਨੂੰ ਨਾ ਸਿਖਾ ਸਾਡੇ ਨਾਲ ਆ ਪਿੰਡਾਂ ਵਾਲੇ ਹੀ ਹੁੰਦੇ ਗੱਡੀ 'ਚ ਸਮਝ ਗਿਆ ਸਾਡੇ ਲਈ ਸਾਡੇ ਭਰਾ ਨੇ ਭਾਵੇਂ ਉਹ ਪਿੰਡਾਂ ਵਾਲੇ ਆ ਭਾਵੇਂ ਸ਼ਹਿਰ ਵਾਲੇ ਆ ਸਮਝ ਗਿਆ ਗੱਲ ਸਾਡੇ ਭਾਈਚਾਰਾ ਤੇ ਇੱਕ ਉਹ ਹਾਨੀ ਥੋਥਾ ਉਹਨੇ ਹਲੇ ਤੱਕ ਦੱਸਿਆ ਹੀ ਨਹੀਂ ਵੀ ਚੱਕੀ ਵਾਲਾ ਕੀ ਕਰਨ ਆਂਦਾ ਸੀ ਯਾਦਾ ਦੱਸ ਦੇ ਦੂਜੀ ਗੱਲ ਅੱਖਾਂ ਚ ਅੱਖਾ ਪਾ ਕੇ ਆਪਣੀ ਵਾਈਫ ਨੂੰ ਲੈ ਕੇ ਆਈ ਮੇਰੇ ਕੋਲ ਮੈਂ ਪੁੱਛਾਂਗਾ ਜਿਹੜੀ ਤੂੰ ਮਨ ਕਰ ਤਕਾਣੀ ਬਣਾਈ ਹੈ ਨਾ ਮੈਂ ਪੁੱਛਾਂਗਾ ਵੀ ਇਹ ਵੀਡੀਓ ਮੈਂ ਬਣਵਾਈ ਸੀ ਕਿ ਉਹਨੇ ਮੈਨੂੰ ਬਣਾ ਕੇ ਭੇਜੀ ਸੀ ਇਹ ਨਿੱਕੂ ਦਾ ਸਾਰਾ ਮੇਰੇ ਫੋਨ ਚ ਡਾਟਾ ਪਿਆ ਮੈਂ ਅੱਜ ਸੀਨੀਅਰ ਅਫਸਰਾਂ ਨੂੰ ਦਿਖਾ ਕੇ ਸਾਰੀਆਂ ਗੱਲਾਂ ਤੋਂ ਜਾਣੂ ਕਰਵਾ ਕੇ ਆਇਆ ਮੱਖੂ ਦਾ ਕੀ ਕਿਰਦਾਰ ਹੈ ਉਹ ਵੀ ਸਾਰਾ ਦੱਸ ਕੇ ਆਇਆ ਵੀ ਮੱਖੂ ਕੀ ਚੀਜ਼ ਹੈ ਕਿੰਨੇ ਕੰਨੇ ਘੁਟਾਲੇ ਕੀਤੇ ਆ ਖਰੜ ਤੋਂ ਵੀ ਪੇਪਰ ਆ ਜਾਣੇ ਆ ਸਾਰੇ ਦਸਤਾਵੇਜ਼ ਇਕੱਠੇ ਕਰ ਰਹੇ ਆ ਦੀ ਪੋਸਟਕੋ ਵਾਲੀ ਐਫ ਆਈ ਆਰ ਵੀ ਕੱਢ ਰਹੇ ਆ ਇੰਦੇ ਚੈਨਲ ਦਾ ਤਾਂ ਮੈਂ ਉਹ ਹਾਲ ਕਰਾਂਗਾ ਯਾਦ ਰੱਖੇਗਾ ਸੋ ਜਦੋਂ ਇਕੱਲਾ ਬੰਦਾ ਸਾਰੇ ਦਸਤਾ ਵਿੱਚ ਇਕੱਠੇ ਕਰਨ ਤੇ ਲੱਗਿਆ ਹੋਵੇ ਥੋੜਾ ਟਾਈਮ ਜ਼ਰੂਰ ਲੱਗ ਜਾਂਦਾ ਪਰ ਮੰਜੀ ਪੀੜੀ ਉਹ ਟਕਾ ਕੇ ਠੋਕਾਂਗਾ ਯਾਦ ਰੱਖਾਂਗਾ ਤੇ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਨੂੰ ਮੱਖੂ ਬਾਜਵਾ ਹੰਨੀ ਹੈਰੀ ਅਵੀ ਤੁਸੀਂ ਯਾਰ ਕਿੰਨੇ ਥੋਥੇ ਚਨੇ ਹੋ ਤੁਸੀਂ ਪਾਗਲਾ ਵਾਂਗੂ ਕੁੱਤੇ ਵਾਂਗੂ ਫੇਸਬੁੱਕ ਤੇ ਭੌਂਕੀ ਵੀ ਜਾਂਦੇ ਹੋ ਦੂਜੇ ਪਾਸੇ ਅਫਸਨਾ ਕੋਲ ਜਾਂਦੇ ਹੋ ਤੇ ਲਿਲੜੀਆਂ ਘੜਦੇ ਹੋ ਛਾਦਾ ਪੱচ্চਾ ਦੇ ਦੋ ਛਾਦਾ ਪੱচ্চਾ ਦੇ ਦੋ ਮੱਖ ਨੂੰ ਵਹੀ ਨਹੀਂ ਪਤਾ ਵੀ ਆਈਪੀਸੀ ਬੰਦ ਹੋ ਗਈ ਐ ਅਖਬਾਰ ਪੜਿਆ ਕਰ ਤੈਨੂੰ ਪਤਾ ਲੱਗੇ ਉਹਦਾ ਤੂੰ ਪੱਤਰਕਾਰ ਐ ਧਾਰਾ ਬਦਲੀਆਂ ਹੋਈਆਂ ਕਾਨੂੰਨ ਬਦਲ ਗਿਆ ਹੋਇਆ ਅਕਲ ਕਰ ਅਕਲ ਮਾੜੀ ਮੋਟੀ ਇਹਨੂੰ ਇਹਨੂੰ ਬੁੱਦੀ ਨੂੰ ਵਰਤ ਲੈ ਤੇ ਰਹੀ ਗੱਲ ਦੂਜੀ ਮਾਫੀ али ਕਿੱਡਾ ਤੂੰ ਉਹ ਬੰਦਾ ਐ ਥੋਥਾ ਜਨਾ ਜੇ ਤੂੰ ਮੇਰੇ ਨਾਲ ਕਹਿਣਾ ਮੈਂ ਮਰਚਾ ਹੀ ਕਰਾਣਾ ਸੀ ਤੂੰ ਮੇਰੇ ਨਾਲ ਗੱਲ ਕਿਉਂ ਕੀਤੀ ਸੋਣ ਗੱਲ ਮੈਂ ਦੱਸਦਾ ਵਿਕੀ ਥੋਮਸ ਵੀਰ ਨੇ ਚਲੋ ਅਗਲੇ ਨੇ ਇੱਜ਼ਤ ਨਾਲ ਗੱਲ ਕੀਤੀ ਮੈਂ ਨਹੀਂ ਤੇਰੇ ਅੰਗੂ ਕਿਸੇ ਨੂੰ ਨਿੰਦਣਾ ਉਹਨੇ ਗੱਲ ਕਰਾਈ ਮੈਂ ਗੱਲ ਕਰ ਲਈ 32 ਮਿੰਟ ਤੋਂ ਮੇਰਾ ਦਿਮਾਗ ਚੜਦਾ ਰਿਹਾ ਪ੍ਰਿੰਕਲ ਲੈ ਜਾ ਪ੍ਰਿੰਕਲ ਉਦਾਂ ਤੂੰ ਬਲੈਕਮੇਲਰ ਆਇਆ ਤੇਰੇ ਤੇਰੇ ਖਿਲਾਫ ਮੈਨੂੰ ਪਤਾ ਹੀ ਨਹੀਂ ਸੀ ਬਈ ਦਰਬਾਰ ਸਾਹਿਬ ਚ ਤੇਰੇ ਖਿਲਾਫ ਫਰਮਾਨ جاری ਹੋਇਆ ਮੈਂ ਤਾਂ ਤੈਨੂੰ ਜੁੱਤੀ ਤੇ ਨਾ ਰੱਖਾਂ ਖੱਚ ਨੂੰ ਮੈਨੂੰ ਨਹੀਂ ਪਤਾ ਸੀ ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਇਹ ਜੇ ਕਿਸਮ ਦੇ ਬੰਦੇ ਨੂੰ ਮੂੰਹ ਨਾ ਲਾਇਆ ਜਾਏ ਜਿਹੜੇ ਵੀ ਤੇਰੇ ਨਾਲ ਤੇਰੀ ਉਹ ਬਲੈਕਮੈਲਰ ਟੀਮ ਹੈਗੀ ਆ ਮੈਂ ਸਾਰੀ ਬੰਨ ਕੇ ਰੱਖੂੰ ਚਿੰਤਾ ਨਾ ਕਰ ਮੈਂ ਇੱਕ ਦੇਖਦੇ ਨਹੀਂ ਹੁੰਦੇ ਆਪਾਂ ਹੁੰਦੇ ਤੇ ਡਿਸਕਵਰੀ ਤੇ ਵੀ ਇੱਕ ਸ਼ੇਰ ਨੂੰ 5 7 10 ਕੁੱਤੇ ਪੈ ਗਏ ਉਸ ਹਿਸਾਬ ਹੈ ਤੁਹਾਡਾ ਸ਼ੇਰ ਨੇ ਸ਼ੇਰ ਹੀ ਰਹਿਣਾ ਕੁੱਤਿਆਂ ਨੇ ਕੁੱਤਾ ਹੀ ਰਹਿਣਾ ਹੁੰਦਾ ਸਮਝ ਆਈ ਮੇਰੀ ਗੱਲ ਮੈਨੂੰ ਕੋਈ ਪਰਵਾਹ ਨਹੀਂ ਨਾ ਮੈਂ ਡਰਦਾ ਨਾ ਮੈਂ ਤੁਹਾਡਾ ਕੋਈ ਵਹਿਮ ਪਾਲਿਆ ਤੁਹਾਡੇ ਪੱਲੇ ਕੀ ਹੈ ਮੈਨੂੰ ਸਾਰਾ ਕੁਝ ਪਤਾ ਸੋ ਜਿਹੜੇ ਟਾਈਮ ਪਾਣ ਦੀਆਂ ਗੱਲਾਂ ਕਰਦੇ ਨੇ ਕਚੈਰੀ ਦੇ ਗੇਟ ਮੋਰੋਂ ਲੰਘ ਕੇ ਦਿਖਾ ਦੇਣਾ ਮੈਨੂੰ ਉੱਥੇ ਵੀ ਨੰਨਾਂ ਦਾ ਮੂਤ ਨਿਕਲ ਜਾਂਦਾ ਉੱਥੇ ਜਾ ਕੇ ਸੀਪੀ ਦਫਤਰ ਹੋਰੀ ਗਈ ਜਾਣ ਕੇ ਛਰ ਛਾਦੂ ਐ ਕਹਤਾ ਛਰ ਛਾਦੂ ਮੈਂ ਐ ਕਹਤਾ ਖੋਤੀਆਂ ਹੋ ਤੁਸੀਂ ਖੋਤੀਆਂ ਜਿਨ੍ਹਾਂ ਨੇ ਲੜਨਾ ਹੁੰਦਾ ਨਾ ਉਹ ਐ ਨਿੰਗਿੰਗਿੰਗ ਨਹੀਂ ਕਰਦੇ ਜਾਂ ਤੁਹਾਨੂੰ ਮੇਰੀ ਦੁਕਾਨ ਨਹੀਂ ਪਤਾ ਸੀ ਜਾਂ ਤੈਨੂੰ ਮੇਰਾ ਘਰ ਨਹੀਂ ਪਤਾ ਸੀ ਜਾਂ ਤੈਨੂੰ ਮੇਰਾ ਮੋਬਾਈਲ ਨੰਬਰ ਨਹੀਂ ਪਤਾ ਸੀ ਹੁਸ਼ਿਆਰਪੁਰ ਦੇ ਲਾਗੇ ਉਹ ਵੀਡੀਓ ਬਣਾ ਕੇ ਪਵਾਤੀ ਜੀ ਬ੍ਰਿੰਕਲ ਦਾ ਟਾਈਮ ਚੱਕਣ ਗਏ ਸੀ ਬ੍ਰਿੰਕਲ ਉਹਨਾਂ ਨੂੰ ਵੀ ਪਾਲੀ ਦਿੜ ਬੇਲੇ ਨੂੰ ਉਹਨੂੰ ਫ੍ਰੀ ਦਾ ਗਦੀ ਗੇੜ ਪਵਾਤਾ ਉਹਨੇ ਮਰ ਜਾਣਾ ਹਾਈ ਕੋਰਟ ਚ ਕੀ ਸਿਆ ਕਰਦੇ ਹੋ ਵੀਡੀਓ ਝੂਠੀ ਪਾ ਕੇ ਉਹਨੇ ਮੁੜ ਕੇ ਦੇਖੀ ਕੋਰਟ ਚ ਲਿਖ ਕੇ ਦੇਣਾ ਵੀ ਮੇਰੇ ਕੋਲ ਗਲਤ ਵੀਡੀਓ ਪਵਾਈ ਸੀ ਸੋ ਅਕਲ ਨੂੰ ਹੱਥ ਮਾਰੋ ਕਿਉਂ ਆਪਣਾ ਜਲੂਸ ਕਢਾਇਆ ਖੱਚੋ